ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Grewal dairy farm zero ਤਿੰਨ ਤੇ। ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ ਦੋਸਤੋ ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਜੀ। ਇਹ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਆ ਦੋਸਤੋ। ਇੱਥੇ ਬਾਈ ਕਾਲੀ ਦਾ ਪਸ਼ੂਆਂ ਦਾ ਸੇਲ ਪਰਚੇਜ ਦਾ ਕੰਮ ਹੈ ਜੀ। ਬਾਈ ਦਾ ਫਾਰਮ ਕੁਟੀ ਤੋਂ ਜੱਸੀ ਰੋਡ ਤੇ ਹੈ ਜੀ। ਬਾਈ ਕੋਲੇ ਚੌਦਾਂ ਤੋਂ ਪੰਦਰਾਂ ਨਗ ਸੇਲ ਵਾਸਤੇ ਤਿਆਰ ਹੈ ਦੋਸਤੋ। ਤੁਹਾਨੂੰ ਸਾਰੀਆਂ ਤੇ ਕੈਮਰਾ ਘੁਮਾਤਾ ਹੈ ਜੀ, ਜ਼ਿਆਦਾ ਲੰਬੀ ਨਾ ਹੋ ਜੇ ਵੀਡੀਓ। ਆਪਾਂ ਤੁਹਾਨੂੰ ਦੋ ਗਾਵਾਂ ਦੀ ਡਿਟੇਲ ਦੇ ਦਿੰਨੇ ਆ ਜੀ। ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ ਬਾਊ ਜੀ, ਦੱਸਿਓ ਵੀਰ ਜੀ ਗਾਂ ਬਾਰੇ ਜੀ।
ਇਹ ਦੂਜਾ ਸੂਆ ਗਾ ਜੀ, ਸਤਾਰਾਂ ਕਿਲੋ ਦੁੱਧ ਆ ਗਾ ਜੀ। ਪਿੱਛੇ ਬੱਚਾ ਗਾ ਜੀ।
ਦੂਜਾ ਸੂਆ ਗਾਂ ਦੋਸਤੋ, ਸਤਾਰਾਂ ਕਿਲੋ ਦੁੱਧ ਹੈ। ਬੱਚਾ ਕੀ ਹੈ ਜੀ?
ਬੱਚਾ ਗਾ ਜੀ।
ਬੱਚਾ ਗਾਂ ਮਗਰ ਬੱਚਾ ਹੈ ਜੀ। ਹਾਂਜੀ, ਮੁੱਲ ਕੀ ਹੈ ਬਾਈ ਜੀ ਗਾਂ ਦਾ ਜੀ?
ਸੱਠ ਹਜ਼ਾਰ ਜੀ।
ਸੱਠ ਹਜ਼ਾਰ ਰੁਪਈਆ ਮੁੱਲ ਹੈ ਦੋਸਤੋ। ਬੰਨ ਲਓ ਜੀ। ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਹਾਂਜੀ,
ਇਹ ਪਹਿਲਾ ਸੂਆ ਜੀ ਜੀ।
ਆ ਪਹਿਲਾ ਸੂਆ ਸੂਈ ਹੋਈ ਵੈੜ ਆ ਦੋਸਤੋ।
ਪਿੱਛੇ ਬੱਚੀ ਹੈ ਜੀ।
ਇਸ ਮਗਰ ਗਾਂ ਮਗਰ ਬੱਛੀ ਹੈ ਜੀ, ਤੁਹਾਨੂੰ ਬੱਛੀ ਦਿਖਾ ਦਿੰਨੇ ਆ ਜੀ।
ਪੰਦਰਾਂ ਕਿਲੋ ਬੋਲਾ ਹੋਊਗਾ ਜੀ ਇਹਦੇ ਵਿੱਚ। ਬਸ
ਆਹ ਬੱਚਾ ਬੱਛੀ ਹੈ ਜੀ ਇਸ ਗਾਂ ਮਗਰ, ਪੰਦਰਾਂ ਕਿਲੋ ਬੋਲਾ ਤਿਆਰ ਹੈ ਜੀ।
ਪਰਸੋਂ ਹੀ ਸੂਈ ਹੈ।
ਇਸ ਗਾਂ ਨੂੰ ਸੂਈ ਨੂੰ ਅੱਜ ਤੀਸਰਾ ਦਿਨ ਆ ਦੋਸਤੋ। ਮੁੱਲ ਬਾਈ ਜੀ ਇਸ ਗਾਂ ਦਾ
ਇਹਦਾ ਪੈਂਹਠ ਹਜ਼ਾਰ ਹੈ ਜੀ।
ਪੈਂਹਠ ਹਜ਼ਾਰ ਰੁਪਈਆ ਮੁੱਲ ਹੈ ਦੋਸਤੋ। ਬਹੁਤ ਸੋਹਣੇ ਥਣ ਹਵਾਨੇ ਦੀ ਗਾਂ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬੰਨ ਦਿਓ ਜੀ। ਬਾਕੀ ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਿਆਂਗੇ ਜੀ, ਤੁਸੀਂ ਬਾਈ ਨਾਲ ਫੋਨ ਕਰਕੇ ਸੌਦਾ ਕਰ ਸਕਦੇ ਹੋ ਜੀ। ਦੋਸਤੋ, ਬਾਈਆਂ ਨੂੰ ਤੁਸੀਂ ਇਕੱਲਾ ਖਰੀਦਣ ਵਾਸਤੇ ਨਹੀਂ, ਪਸ਼ੂ ਵੇਚਣ ਵਾਸਤੇ ਵੀ ਕਾਲ ਕਰ ਸਕਦੇ ਹੋ ਜੀ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਦੋਸਤੋ। ਧੰਨਵਾਦ ਜੀ।